ਲੋ ਜੀ ਦੋਸਤੋ, ਗੁਰਸਾਹਿਬ ਚੱਲਿਆ ਸਾਡਾ ਸਕੂਲ। ਕਰਦੇ ਆ ਦਿਨ ਦੀ ਸ਼ੁਰੂਆਤ ਇਸ ਤੋਂ। ਇਹ ਚੱਲਿਆ ਜੀ ਸਕੂਲ। Bye bye.
ਅੱਜ ਤੁਰ ਕੇ ਜਾਵਾਂ, ਬਾਏ ਕਰ ਦਿੰਦੀ ਹਾਂ।
ਤੁਰ ਕੇ ਜਾਓ।
Bye bye.
ਕਿਹੜੀ ਕਲਾਸ ਚ ਪੜ੍ਹਦੇ ਤੁਸੀਂ? ਉਰੇ ਆਓ।
ਬਸ ਰੋਜ਼।
ਉੱਚੀ ਬੋਲੋ।
ਬਸ।
ਅੱਛਾ, ਮੈਮ ਦਾ ਕੀ ਨਾਮ ਹੈ?
ਮਨਦੀਪ।
ਮਨਦੀਪ ਮੈਮ। ਮਨਦੀਪ ਮੈਮ। ਖੁੱਲ ਕੇ ਬੋਲੀ ਦਾ। ਅਰਸ਼ਲੀਨ ਕੌਰ ਕਰਦੀ ਆ ਬਾਏ। ਲੋ ਜੀ, ਜੱਫੀ ਪਾ ਕੇ ਮਿਲਦੀ ਆ ਵੀਰੇ ਨੂੰ।
ਉਹਦੇ ਹੱਥ ਆਪ ਕਰਦੇ।
ਦੇਖ ਲਓ ਹਨਾ।
ਮੀਂਹ ਤਾਂ ਕਿਤੇ ਰਾਤ ਪਿਆ ਹੀ ਬਹੁਤ।
ਬਾਏ ਕਰ ਦੋ ਵੀਰੇ ਨੂੰ। ਬਾਏ। ਚਲੋ ਜੀ, ਆਜੋ ਅੰਦਰ ਨੂੰ ਆਜੋ ਹੁਣ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਠੀਕ ਠਾਕ?
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਤੇ ਅਗਲਾ ਦਿਨ ਸਟਾਰਟ ਹੋ ਗਿਆ ਜੀ। ਚਲੋ ਦਿਨ ਦੀ ਕਰੀਏ ਸ਼ੁਰੂਆਤ ਉਹ ਵਾਹਿਗੁਰੂ ਦਾ ਨਾਮ ਲੈ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਸਾਰਿਆਂ ਦਾ ਅੱਜ ਦਾ ਦਿਨ ਬਹੁਤ ਵਧੀਆ ਲੰਘੇ, ਸੁੱਖ ਸ਼ਾਂਤੀ, ਸਾਰਾ ਕੁਝ ਠੀਕ ਠਾਕ ਹੋਵੇ ਹਨਾ। ਚਲੋ ਮਿਲਦੇ ਹਾਂ ਅੱਜ, ਦੇਖਦੇ ਹਾਂ ਆਪਾਂ ਅੱਜ ਕੀ ਕੀ ਕਰਦੇ ਹਾਂ, ਤੁਹਾਨੂੰ ਸਾਰਾ ਦਿਖਾਵਾਂਗੇ। ਬਸ ਤੁਸੀਂ ਲਾਈਕ ਤੇ ਸ਼ੇਅਰ ਵਾਲਾ ਬਟਨ ਦੱਬ ਕੇ ਰੱਖਿਆ ਕਰੋ, ਰੱਖਿਆ ਕਰੋ, ਛੱਡਿਆ ਨਾ ਕਰੋ।
ਮੈਡਮ ਦੀ ਘਟ ਗਈ ਨਿਗਾਹ ਤੇ ਐਨਕ ਤਾਂ ਚਲੋ ਪਹਿਲਾਂ ਹੀ ਲੱਗੀ ਹੋਈ ਹੈ ਇਹਨਾਂ ਦੇ, ਤੇ ਹੁਣ ਥੋੜੀ ਜਿਹੀ ਹੋਰ ਘਟ ਗਈ।
ਆਹ ਅੱਖ ਦੀ ਜ਼ਿਆਦਾ ਘੱਟ ਆ ਨਾ? ਵੀਰੇ, ਆਹ ਅੱਖ ਦੀ ਘੱਟ ਆ ਨਾ ਜ਼ਿਆਦਾ?
ਇੱਕ ਖੱਬੀ ਅੱਖ ਦੀ ਘੱਟ ਹੈ।
2 ਨੰਬਰ ਦੀ।
ਤੇ ਹੁਣ ਫੇਰ ਸ਼ੀਸ਼ਾ ਬਦਲ ਹੋਊਗਾ। ਕੱਪੜੇ ਸਿਉਣ ਕਰਕੇ ਨਿਗਾਹ ਘਟ ਗਈ।
ਹਾਂਜੀ ਦੋਸਤੋ, ਅਸੀਂ ਹੁਣ ਚੱਲੇ ਆਂ ਘਰੇ ਤੇ ਬੁਟੀਕ ਦਾ ਕੰਮ ਕਰਕੇ, ਤੇ ਬੱਚੇ ਪਿੱਛੇ ਲੜਦੇ ਆ ਐਨਕਾਂ ਪਿੱਛੇ।
ਆ ਮੈਨੂੰ ਕੁਛ ਦਵਾਉਣਾ ਨਹੀਂ।
ਕੀ ਕਹਿੰਦੀ ਆ ਪੁੰਨੀ?
ਮੈਂ ਕੀ ਵੀ ਤੈਨੂੰ ਕੁਛ ਦਵਾਉਣਾ।
ਕਾਤੇ ਨੂੰ ਦਵਾਉਣਾ ਪੁੰਨੇ? ਵੀਰਾ ਏ।
ਉਹ ਗੰਦਾ ਏ।
ਕਾਤੇ ਗੰਦਾ ਏ?
ਉਹਨੂੰ ਕੁਛ ਨਹੀਂ ਦਵਾਉਣਾ, ਮੈਨੂੰ ਤਾਂ ਕੁਛ।
ਅੱਛਾ ਜੀ, ਤੁਹਾਨੂੰ ਐਨਕਾਂ ਦਵਾ ਤਾਂ ਦਿੱਤੀਆਂ ਹੁਣ।
ਓਏ ਓਏ ਓਏ, ਮੇਰੇ ਥੱਪੜ ਮਾਰਦੇ।
ਨੋ ਸਾਹਿਬ।
ਆਹ ਆਹ ਮੇਰੇ ਲੱਤਾਂ ਮਾਰਦੀ।
ਨੋ, ਕਿਉਂ ਲੜਦੇ ਤੁਸੀਂ?
ਮੈਂ ਨਹੀਂ ਮਾਰਦਾ।
ਤੂੰ ਆਕੜਦਾ ਕਾਹਤੇ ਫਿਰ? ਹੈਂ?
ਵੀਰੇ ਨੂੰ ਕੁਛ ਨਹੀਂ ਦਵਾਉਣਾ।
ਕੁਛ ਨਹੀਂ ਦਵਾਉਣਾ? ਚਲੋ ਠੀਕ।
ਨਹੀਂ।
ਠੀਕ ਹੈ, ਵੀਰੇ ਨੂੰ ਵੀਰੇ ਨੂੰ ਕੁਛ ਨਹੀਂ ਦਵਾਉਣਾ, ਠੀਕ ਹੈ?
ਕੁਛ ਦੋ।
ਤੇ ਵੀਰੇ ਨੂੰ ਐਨਕਾਂ ਦਿਓ ਤੁਸੀਂ, ਫਿਰ ਵੀਰੇ ਨੂੰ ਕੁਛ ਨਹੀਂ ਦਵਾਉਂਗੀ।
ਮੈਂ ਨਹੀਂ ਐਨਕਾਂ ਲੈਣੀ, ਆਹ ਵਾਲੀ ਹੈ।
ਤੁਸੀਂ ਲਾ ਤਾਂ ਲਓ ਫਿਰ।
ਕਿਹਦੀ ਆ?
ਐਨਕਾਂ ਲਾ ਕੇ ਦਿਖਾ ਦਿਓ।
ਕਿਹਦੀ?
ਐਨਕਾਂ ਲਾ ਕੇ ਤਾਂ ਦਿਖਾ ਦਿਓ ਇੱਕ ਵਾਰੀ, ਦੇਖੀ ਕਿਵੇਂ ਦੀਆਂ ਲੱਗਦੀਆਂ। ਲਾਇਓ।
ਉੱਲੂ ਲੈ ਉੱਲੂ, ਆ ਉੱਲੂ ਉੱਲੂ।
ਸੋਹਣਾ ਲੱਗਦਾ।
ਮੈਂ ਨਹੀਂ ਉੱਲੂ ਹੈਗਾ, ਉੱਲੂ ਲੱਗਦੀ ਹੈ, ਐਡੀਆਂ ਮੋਟੀਆਂ ਮੋਟੀਆਂ ਅੱਖਾਂ। ਮੈਂ ਨਹੀਂ ਉੱਲੂ ਲੱਗਦਾ।
ਸੋਹਣਾ ਪੁੱਤ ਲੱਗਦਾ ਹਨਾ? ਹਾਂ, ਸੋਹਣਾ ਹੈ। ਗੁੱਡ ਬੱਚਾ ਹੈ ਨਾ ਤੁਸੀਂ। ਚਲੋ ਫਿਰ ਜੇ ਗੁੱਡ ਬੱਚੇ ਆ ਨਾ, ਫਿਰ ਤੁਸੀਂ ਵੀਰੇ ਨੂੰ ਐਨਕਾਂ ਲੈ ਕੇ ਦਿਖਾ ਦਿਓ ਕਿ ਵੀਰੇ ਤੁਸੀਂ ਵੀ ਲਾ ਕੇ ਦੇਖ ਲਓ, ਸੋਹਣੀਆਂ ਲੱਗਦੀਆਂ। ਗੁੱਡ ਬੱਚੇ ਆ ਜਿਹੜੇ ਜਿਹੜੇ ਗੁੱਡ ਬੱਚੇ ਆ, ਦੇਖਿਓ ਪੁੰਨਾ ਨਾ ਜਦੇ ਕਹਿਣਾ ਮੰਨ ਲੈਂਦਾ ਮੰਮਾ ਦਾ।
ਵੀਰੇ ਦੀ ਐਨਕ ਨਾ ਵਿੱਚ ਪਾਈ ਹੈ।
ਕਿੱਥੇ ਪਈਆਂ?
ਉਹ ਲਾਫੇ ਚ।
ਲਾਫੇ 'ਚ ਹੈ ਨਹੀਂ, ਲੱਤੀਆਂ ਨਹੀਂ ਤੀਆਂ ਵੀਰੇ ਜੋਗੀ, ਤੁਹਾਡੇ ਜੋਗੀਆਂ ਲੱਤੀਆਂ ਤੀਆਂ।
ਲੈ ਲਿਆ।
ਕਿੱਥੇ ਲੱਤੀਆਂ ਏ?
ਲੈ ਲਿਆ।
ਉਹ ਤਾਂ ਪਾਪਾ ਦੀਆਂ ਏ।
ਆ ਮੇਰੀ ਇਹ।
ਆ ਤਾਂ ਤੁਹਾਡੀਆਂ ਏ, ਵੀਰੇ ਨੂੰ ਲਾ ਕੇ ਦੇ ਦੇ ਪੁੱਤ। ਉਹਦੇ ਵੀਰਾ ਗੁੱਸੇ ਹੋ ਗਿਆ।
ਮੈਂ ਨਹੀਂ ਗੁੱਸਾ।
ਤੁਸੀਂ ਨਹੀਂ ਗੁੱਸੇ?
ਨਹੀਂ।
ਚਲੋ।
ਵੀਰੇ ਨੂੰ ਕੁਛ ਨਹੀਂ ਦਵਾਉਣਾ।
ਚਲੋ ਠੀਕ ਹੈ।
ਮੈਨੂੰ ਚੀਜ਼ੀ ਦਓ।
ਨਾ। ਚਲੋ ਜੀ, ਪਾਪਾ ਫੇਰ ਖਾਲੀ ਹੱਥ ਆ ਗਏ।
ਕੈਸ਼ ਹੈਗਾ ਕੈਸ਼?
ਹਾਂਜੀ, ਕਿੰਨੇ ਚਾਹੀਦੇ?
140 ਦਾ ਦਿੰਦਾ ਉਹ, 120 ਕਹਿੰਦਾ ਤਾਂ 140 ਦਾ ਦਿੰਦਾ।
ਪੈਕਟ।
ਹਾਂ।
ਸਬਜ਼ੀ ਨੇ ਕਮਾਲ ਕਰੀ ਪਈ ਆ।
ਤੁਹਾਨੂੰ ਕਿਹਾ ਤਾਂ ਹੈਗਾ ਤਾਂ ਵੀ ਦਾਲ ਬਣਾ ਲਓ।
ਉਹ ਦਾਲ ਦੇਖੀ, ਰੋਜ਼ ਦਾਲ ਖਾਈ ਜਾਣੀ।
ਛੇਤੀ ਕਰੋ ਫਿਰ, ਬੱਸ ਆਉਂਦੀ ਆ ਪਿੱਛੇ।
ਰੋਜ਼ ਦਾਲ ਖਾਈ ਜਾਣੀ ਆ। ਇਹ ਚੋਂ ਕੱਢ ਲਓ।
ਪਹਿਲਾਂ ਫੜਾ ਦੋ ਕੱਢ ਕੇ ਯਾਰ, ਤੁਸੀਂ ਵੀ ਹੱਦ ਕਰਦੇ ਆ। ਆਹ।
ਪੈ ਗਈਆਂ ਪੂਰੀਆਂ ਹੈ, ਪੈ ਗਈਆਂ ਪੂਰੀਆਂ।
ਫੜ ਲਓ ਯਾਰ।
ਆਕੜੀ ਜਾਂਦੇ ਆ ਹੋਈਆਂ।
ਹੁਣ ਮੂਹਰੇ ਰੱਖਿਆ ਹੋਇਆ।
ਉਹ ਪੈਕਟ ਬੜਾ ਇਹ ਸੱਚੀ, ਤਾਂ ਹੀ ਫਿਰ 140 ਦਾ ਏ।
ਉਹ ਕਿਲੋ ਦਾ ਇਹ ਤੁਹਾਨੂੰ ਮੈਂ ਹੋਰ ਫਾਰਸੀ ਖੋਲਦਾ ਤਾਂ ਅੱਧਾ ਵੀ ਹੁੰਦਾ ਹੈਗਾ ਉਹ, ਪਾਈਆ ਦਾ ਵਾ।
ਉਹ ਫਿਰ ਅੱਧਾ ਕਿਲੋ ਦਾ ਹੋਣਾ ਏ ਉਹ ਹਨਾ।
ਦੀਦੀ।
ਯਾਰ ਬਹਿ ਜਾਓ ਉਹਦੇ ਟਿੱਕੇ।
ਚੀਜੀ ਨਹੀਂ ਹੁਣ, ਚੀਜੀ ਬਣਾ ਕੇ ਖਿਲਾਉਂਗੀ ਮੈਂ ਘਰੇ ਜਾ ਕੇ ਤੁਹਾਨੂੰ।
ਨਾ।
ਫਰੈਂਚ ਫਰਾਈਜ਼ ਬਣਾ ਕੇ ਖਿਲਾਉਂਗੀ, ਠੀਕ ਹੈ? ਪਰ ਅਰਾਰੋਟ ਨਹੀਂ ਹੈਗਾ, ਦੇਖੀ।
ਮਾਰੋ ਲੇਟ ਨਹੀਂ।
ਚਲੋ ਕੋਈ ਨਹੀਂ, ਕੱਲ੍ਹ ਨੂੰ ਬਣਾ ਦੂੰਗੇ। ਕੱਲ੍ਹ ਨੂੰ ਅਰਾਰੋਟ ਲੈ ਜੂੰਗੇ, ਅਰਾਰੋਟ। ਤੁਸੀਂ ਗਰਮੀ ਗਰਮੀ ਹੋਏ। ਸਬਜ਼ੀ ਨੇ ਕਰਤਾ। ਲੈ, ਤੁਸੀਂ ਗਰਮੀ 'ਚ ਹਿੱਲ ਜਾਂਦੇ ਹੋ ਨਾ। ਸੱਚੀ
ਤੁਹਾਡੇ ਵਾਲੀ ਆਦਤ ਪੈ ਗਈ
ਹਿੱਲਣ ਦੀ। ਮੈਂ ਹਿੱਲ ਜਾਂਦੀ ਸੀ।
ਹਿੱਲ ਜਾਂਦੀ ਤੀ ਨਹੀਂ, ਹਿੱਲਦੇ ਆ।
ਹਿੱਲਦੇ ਆ।
ਪਾਪਾ ਜੀ।
ਮੈਂ ਕਿੱਥੇ ਹਿੱਲਦੀ ਆ?
ਪਾਪਾ, ਪਾਪਾ ਜੀ।
ਹਾਂਜੀ।
ਪੀੜਾ ਮਾਰੀ ਐਨਕ ਨਾ ਮੰਗਦਾ ਤਾ।
ਫਿਰ ਕੀ ਹੋ ਗਿਆ? ਕੱਲ ਨੂੰ ਉਹਨੂੰ ਲਿਆ ਦੇਣੀ ਆ, ਫਿਰ ਤੈਨੂੰ ਵੀ ਨਹੀਂ ਮਿਲਣਾ ਹੈਗਾ ਕੁਛ।
ਪੀੜਾ ਨਾ ਦੇ ਦਵਾਂ ਮੈਨੂੰ ਨਵੇਂ ਦਾ ਦਿਓ। ਹਾਂ ਹਾਂ ਹਾਂ, ਮੈਂ ਨਹੀਂ ਲੈਣੀ।
ਲੋ ਜੀ ਦੋਸਤੋ, ਮੈਂ ਲੱਗੀ ਹਾਂ ਹੁਣ ਸਬਜ਼ੀ ਬਣਾਉਣ ਤੇ ਪਿਆਜ਼ ਮੈਂ ਧਰੇ ਹੋਏ ਆ। ਬਸ ਪਿਆਜ਼ ਪੱਕ ਲੈਣ ਚੰਗੀ ਤਰ੍ਹਾਂ, ਫਿਰ ਆਪਾਂ ਇਹਦੇ ਵਿੱਚ ਪਾ ਕੇ ਨੂਣ, ਮਿਰਚ, ਮਸਾਲਾ, ਉਸ ਤੋਂ ਬਾਅਦ ਪਾਉਂਗੀ ਮੈਂ ਇਹਦੇ ਵਿੱਚ ਆਲੂ। ਇਹ ਚੀਜ਼ਾਂ ਥੋੜਾ ਚੰਗੀ ਤਰ੍ਹਾਂ ਸੇਕ ਲਵਾ ਕੇ ਉਸ ਤੋਂ ਬਾਅਦ ਮੈਂ ਪਾਉਂਗੀ ਇਹਦੇ ਵਿੱਚ ਮਿਕਸ ਵੈਜ, ਮਤਲਬ ਮਿਕਸ ਸਬਜ਼ੀ ਬਣਾਉਂਗੀ ਤੇ ਉਹਦੇ ਵਿੱਚ ਮੈਂ ਪਾਉਂਗੀ ਗੋਭੀ, ਮਟਰ, ਗਾਜਰਾਂ, ਫਲੀਆਂ। ਠੀਕ ਹੈ ਜੀ। ਤੇ ਤੁਸੀਂ ਪਲੀਜ਼ ਪੂਰੀ ਸਬਜ਼ੀ ਬਣਦੀ ਜ਼ਰੂਰ ਦੇਖਿਓ ਤੇ ਤੁਹਾਨੂੰ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਠੀਕ ਹੈ ਜੀ। ਆਜੋ ਜੀ, ਹੁਣ ਮੈਂ ਪਹਿਲਾਂ ਪਿਆਜ਼ ਭੁੰਨ ਲਵਾਂ ਚੰਗੀ ਤਰ੍ਹਾਂ। ਪਿਆਜ਼ਾਂ ਨੂੰ ਥੋੜਾ ਟਾਈਮ ਲੱਗੂਗਾ। ਤੇ ਇਹ ਹੈਗਾ ਜੀ ਲਸਣ ਤੇ ਅਦਰਕ ਦਾ ਪੇਸਟ। ਠੀਕ ਹੈ ਜੀ। ਇਹ ਨਾ ਅਸੀਂ ਪਾਊਚ ਲੈ ਆਉਂਦੇ ਆ ਕਿਉਂਕਿ ਪਾਊਚ ਨਾਲ ਥੋੜਾ ਹਿਸਾਬ ਜਿਹਾ ਰਹਿੰਦਾ ਨਾ ਵੀ ਕਿੰਨੀ ਵਾਰ ਸਬਜ਼ੀ ਬਣ ਜਾਂਦੀ, ਕਿਉਂਕਿ ਮੈਂ ਦੋ ਵਾਰ ਸਬਜ਼ੀ 'ਚ ਪਾਉਂਦੀ ਹੁੰਦੀ ਆ ਤੇ ਇਹ ਨਾਲ ਬਹੁਤ ਹੀ ਟੇਸਟੀ ਸਬਜ਼ੀ ਬਣਦੀ ਆ। ਮਤਲਬ ਜੇ ਤੁਸੀਂ ਇਹ ਪੇਸਟ ਪਾਉਂਦੇ ਆ ਤਾਂ ਥੋੜਾ ਅਲੱਗ ਜਿਹਾ ਹੀ ਟੇਸਟ ਆਉਂਦਾ ਸਬਜ਼ੀ 'ਚੋਂ। ਬਾਕੀ ਹੁਣ ਤੁਸੀਂ ਬਣੇ ਤੇ ਸਬਜ਼ੀ ਪੂਰੀ ਫਿਰ ਦੇਖਿਓ। ਗਰਮੀ ਬਹੁਤ ਹੈ, ਗਰਮੀ ਚ ਹੋ ਗਈ ਮੇਰੇ ਤਾਂ ਸਾਰੀ। ਛਿੱਟੇ ਬਹੁਤ ਐ ਸਰ, ਪਿੱਛੇ ਹੋ ਜਾ। ਆ ਲਓ ਜੀ, ਇਹਦੇ ਵਿੱਚ ਮੈਂ ਪੇਸਟ ਪਾਇਆ ਨਾ ਲਸਣ ਦਾ, ਅਦਰਕ ਦਾ, ਉਹਦੇ ਕਰਕੇ ਉਹ ਕਰਦਾ ਛਿੱਟੇ ਜੇ ਮਾਰਦਾ। ਗਰਮ ਮਸਾਲਾ, ਹਲਦੀ ਤੇ ਨਮਕ, ਲਾਲ ਮਿਰਚ ਤੇ ਇਹਦੇ ਵਿੱਚ ਮੈਂ ਪਾਈ ਹੈ ਜੀ ਕਾਲੀ ਮਿਰਚ। ਕਾਲੀ ਮਿਰਚ ਵੀ ਮੈਂ ਜ਼ਰੂਰ ਪਾਉਂਦੀ ਹੁੰਦੀ ਹਾਂ ਕਿਉਂਕਿ ਕਹਿੰਦੇ ਹੁੰਦੇ ਵੀ ਸਬਜ਼ੀ ਫਿਰ ਖਰਾਬ ਨਹੀਂ ਕਰਦੀ।
ਤੇ ਆ ਲਓ ਜੀ, ਹੁਣ ਮਸਾਲਾ ਭੁੰਨ ਕੇ ਆਪਾਂ ਨੇ ਇਹਦੇ ਵਿੱਚ ਆਲੂ ਪਾ ਦੇਣੇ ਆ। ਆਲੂ ਥੋੜਾ ਟਾਈਮ ਮਤਲਬ ਸੇਕ ਲਵਾ ਕੇ ਫਿਰ ਉਹ ਤੋਂ ਬਾਅਦ ਸਬਜ਼ੀ ਦੂਜੀ ਪਾਵਾਂਗੇ ਆਪਾਂ, ਕਿਉਂਕਿ ਫਿਰ ਆਲੂ ਕੱਚੇ ਨਹੀਂ ਰਹੂਗੇ ਆਪਣੇ। ਪਹਿਲਾਂ ਆਲੂ ਭੁੰਨ ਲੈਣੇ ਆ ਚੰਗੀ ਤਰ੍ਹਾਂ, ਪਕਾ ਲੈਣੇ, ਮਤਲਬ ਭੁੰਨ ਲੈਣੇ ਵੀ ਆ ਤੇ ਪਕਾ ਵੀ ਲੈਣੇ ਆ। ਆ ਲਓ ਜੀ, ਛੋਟੇ ਛੋਟੇ ਆਲੂ ਕੱਟੇ ਹੋਏ ਆ ਸਬਜ਼ੀ ਦੇ ਅਕੋਰਡਿੰਗ, ਜਿੰਨੀ ਕੁ ਸਬਜ਼ੀ ਕੱਟੀ ਹੋਈ ਆ, ਕਿਉਂਕਿ ਨਾ ਮੇਰੀ ਸਬਜ਼ੀ ਇਹ ਕੱਟੀ ਕਟਾਈ ਹੈ ਜੀ। ਉਹ ਵੀ ਤੁਹਾਨੂੰ ਦਿਖਾਉਂਦੇ ਆ ਸਬਜ਼ੀ ਕੱਟੀ ਕਟਾਈ। ਮੈਂ ਸਿਰਫ ਆਲੂ ਕੱਟੇ ਆ ਤੇ ਪਿਆਜ਼ ਕੱਟੇ ਆ, ਬਾਕੀ ਸਬਜ਼ੀ ਆਪਣੀ ਕੱਟੀ ਕਟਾਈ ਆ। ਇਹਨਾਂ ਨੂੰ ਮਾੜਾ ਸੇਕ ਲੱਗ ਜਾਵੇ ਆਲੂਆਂ ਨੂੰ, ਫਿਰ ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਮਿਕਸ ਸਬਜ਼ੀ। ਲੋ ਜੀ, ਆਪਣੇ ਆਲੂਆਂ ਨੂੰ ਲੱਗ ਗਿਆ ਸੇਕ ਤੇ ਹੋ ਗਏ ਥੋੜੇ ਨਰਮ ਜੇ, ਤੇ ਹੁਣ ਲੱਗੇ ਆਪਾਂ ਸਬਜ਼ੀ ਪਾਉਣ ਇਹਦੇ ਵਿੱਚ। ਆਹ ਦੇਖੋ ਜੀ, ਗੋਭੀ, ਗਾਜਰ, ਫਲੀਆਂ, ਮਟਰ। ਠੀਕ ਹੈ ਜੀ, ਇਹ ਲੱਗਿਆ ਮੈਂ ਹੁਣ ਇਹਦੇ ਵਿੱਚ ਪਾਉਣ, ਤੇ ਉਸ ਤੋਂ ਬਾਅਦ ਥੋੜਾ ਬਹੁਤਾ ਸੇਕ ਲਵਾਉਂਗੇ ਆਪਾਂ ਇਹਨੂੰ। ਜੇ ਕਿਤੇ ਘੁੰਮਣ ਜਾਵੇ ਬੰਦਾ ਹਨਾ, ਐਕਣ ਦੀ ਸਬਜ਼ੀ ਲੈ ਜਾਵੇ ਨਾ ਪੈਕਟ, ਬਸ ਆਪਣਾ ਜਿੱਥੇ ਮਰਜ਼ੀ ਬਣਾ ਕੇ ਬੰਦਾ ਦੋ ਰੋਟੀਆਂ ਬਣਾ ਕੇ ਖਾ ਲਵੇ ਹਨਾ।
ਇਦਾਂ ਦੀਆਂ ਲੈ ਜਾਓ।
ਕਈ ਮਤਲਬ ਖਰਚਾ ਕਰਦੇ ਆ, ਜਿਵੇਂ ਬਾਹਰ ਜਾਣਾ ਹੁੰਦਾ ਹਨਾ, ਵੀ ਹੋਟਲਾਂ 'ਚ ਰੋਟੀ ਖਾਣੀ ਪੈਂਦੀ ਆ। ਆਹ ਚੀਜ਼ ਵਧੀਆ ਨੀ ਔਰ ਇੰਨੀ ਟੇਸਟੀ ਬਣਦੀ ਆ ਨਾ ਇਹ ਸਬਜ਼ੀ, ਉਂਗਲੀਆਂ ਚੱਟਦੇ ਰਹਿ ਜਾਂਦੇ ਆ। ਅਗਲਾ ਪੁੱਛਦਾ ਵੀ।
ਬਾਹਰ ਜ਼ਿਆਦਾਤਰ ਇਹੀ ਸਬਜ਼ੀਆਂ ਖਾਂਦੇ ਆ ਲੋਕ, ਉੱਥੇ ਕੱਟ ਕਟਾਈ ਇਹਨਾਂ ਨੂੰ ਟਾਈਮ ਨਹੀਂ ਹੈਗਾ ਲੋਕਾਂ ਕੋਲ।
ਟਾਈਮ ਨਹੀਂ ਲੱਗਦਾ, ਸਹੀ ਗੱਲ ਆ ਨਾ।
ਜਦ ਅਸੀਂ ਉੱਥੇ ਹੁੰਦੇ ਤੇ ਇੱਕ ਡੱਬਾ ਜਿਹਾ ਲੈ ਲੈਣਾ, ਇੱਕ ਨਾ ਕੱਟੀ ਕਟਾਈ ਸਬਜ਼ੀ ਦਾ ਸਭ ਕੁਝ ਮਿਲਦਾ ਉੱਥੇ, ਸਾਗ ਵੀ ਮਿਲਦਾ ਡੱਬਿਆਂ 'ਚ ਬੰਦ, ਬਸ ਉਹਨੂੰ ਲਿਆ ਕੇ ਤੜਕਾ ਲਾਉਣਾ, ਬਣ ਗਈ ਬਸ।
ਆਪਣੇ ਹੁਣ ਇੰਡੀਆ 'ਚ ਵੀ ਤਾਂ ਆਹੀ ਕੁਝ ਹੁੰਦਾ, ਸਾਰਾ ਕੁਝ ਹੁੰਦਾ ਏ ਹਨਾ।
ਇਹ ਤਾਂ ਹਜੇ ਫੇਰ ਥੋੜੀ ਜਿਹੀ ਕੱਚੀ ਆ, ਉੱਥੇ ਤਾਂ ਬਸ ਤੜਕਾ ਲਾ ਕੇ ਬਣ ਜਾਂਦੀ ਸੀ ਬਸ ਤੜਕਾ ਲਾ ਕੇ।
ਨਹੀਂ, ਕੱਚੀ ਨਹੀਂ ਹੈਗੀ ਇਹ, ਪੂਰੀ ਪੱਕੀ ਹੋਈ ਆ।
ਹਾਂ, ਭਾਫ ਜੀ ਨਾਲ ਬਣੀ ਹੋਈ ਆ।
ਹਾਂਜੀ, ਭਾਫ ਜੀ ਨਾਲ ਬਣੀ ਹੋਈ ਆ, ਪਰ ਮੈਨੂੰ ਇਹ ਆ ਵੀ ਇਹਨੂੰ ਚੰਗੀ ਤਰ੍ਹਾਂ ਰਾੜ ਲਈ ਹੈ ਨਾ, ਫਿਰ ਜ਼ਿਆਦਾ ਟੇਸਟੀ ਬਣਦੀ ਆ। ਜੇ ਹੁਣ ਆਪਾਂ ਐਵੇਂ ਕਰਕੇ ਬਸ ਉਹ ਕਰ ਲਈ, ਫਿਰ ਤਾਂ ਕੱਚੀ ਜਿਹੀ ਹੋ ਜਾਣੀ ਆ ਨਾ।
ਕਈ ਲੋਕ ਇਦਾਂ ਹੀ ਖਾ ਲੈਂਦੇ ਨੇ ਨਾ ਕੱਚੀ ਕੱਚੀ ਜੀ।
ਹਾਂਜੀ।
ਕੋਈ ਨਹੀਂ ਦੋਸਤੋ, ਉਹ ਵੀ ਤੁਹਾਨੂੰ ਦਿਖਾਉਂਗੇ ਅਸੀਂ ਜਦੋਂ ਕਿਤੇ ਬਾਹਰ ਇਹ ਸਬਜ਼ੀ ਅਸੀਂ ਬਣਾਉਂਗੇ, ਠੀਕ ਆ? ਤੇ ਬਾਹਰ ਅਸੀਂ ਰੋਟੀ ਬਣਾ ਕੇ ਖਾਵਾਂਗੇ, ਕਿਤੇ ਵੀ ਘੁੰਮਣ ਜਾਵਾਂਗੇ ਜਾਂ ਕੁਝ ਵੀ ਕਰੂੰਗੇ ਨਾ, ਤੇ ਅਸੀਂ ਇਹ ਸਬਜ਼ੀ ਵੀ ਬਣਾਉਂਗੇ ਤੇ ਰੋਟੀ ਵੀ ਪਕਾਉਂਗੇ ਤੇ ਉਹ ਵੀ ਤੁਹਾਨੂੰ ਸਾਰਾ ਕੁਝ ਦਿਖਾਉਂਗੇ ਵਲੌਗਾਂ 'ਚ। ਬਸ ਤੁਸੀਂ ਵਲੌਗ ਨਾਲ ਬਣੇ ਰਿਹਾ ਕਰੋ ਤੇ ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇਹ ਸਾਡੀ ਰਿਕੁਐਸਟ ਹੈ, ਕਿਉਂਕਿ ਤੁਸੀਂ ਸਾਡੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਰਹੇ ਆ ਹੁਣ ਤੱਕ। ਚਲੋ ਫੇਸਬੁੱਕ ਤੇ ਵੀ ਕਾਫੀ ਜ਼ਿਆਦਾ ਵਿਊ ਆਉਂਦੇ ਰਹੇ ਆ ਤੇ ਲਾਈਕ ਆਉਂਦੇ ਰਹੇ ਆ, ਤਾਂ ਪਲੀਜ਼ ਹੁਣ ਤੁਸੀਂ YouTube ਤੇ ਵੀ ਤੇ ਫੇਸਬੁੱਕ ਤੇ ਵੀ, ਕਿਉਂਕਿ ਸਾਡਾ ਥੋੜਾ ਗੈਪ ਪੈ ਗਿਆ ਸੀਗਾ ਤਾਂ ਕਰਕੇ, ਤੇ ਤੁਸੀਂ ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰਦੇ ਰਹੋ। ਤੇ ਹੁਣ ਗਰਮੀ ਬਹੁਤ ਹੈ, ਸਬਜ਼ੀ ਮੇਰੀ ਬਣ ਗਈ, ਬਸ ਉਸ ਤੋਂ ਬਾਅਦ ਮੈਂ ਰੋਟੀ ਬਣਾ ਕੇ ਅਸੀਂ ਰੋਟੀ ਖਾਵਾਂਗੇ। ਤੇ
ਸਾਡੀ ਰੀਚ ਘਟੀ ਹੋਈ ਹੈ ਵਿੱਚ ਗੈਪ ਕਰਕੇ, ਤੇ ਜੇ ਹੁਣ ਤੁਸੀਂ ਸ਼ੇਅਰ ਕਰੋਗੇ ਵੀਡੀਓ ਵੱਧ ਤੋਂ ਵੱਧ, ਉਹ ਰੀਚ ਸਾਡੀ ਤਾਂ ਵਧਣੀ ਆ, ਹਨਾ?
ਹਾਂਜੀ,
ਤਾਂ ਆਪਣੀ ਵੀਡੀਓ ਚੱਲਣ ਲੱਗਣੀ ਆ, ਤੇ ਉਹ ਤੁਹਾਡੇ ਹੱਥ 'ਚ ਹੈ। ਬਸ ਤੁਸੀਂ ਸਾਡਾ ਇੰਨਾ ਕੁ ਕੰਮ ਕਰਨਾ, ਹਨਾ, ਵੀਡੀਓ ਸ਼ੇਅਰ ਕਰ ਦਿਆ ਕਰੋ। ਬਹੁਤ ਘੱਟ ਲਾਈਕ ਸ਼ੇਅਰ ਹੋ ਰਹੇ ਆ ਕੰਮ, ਹਨਾ।
ਕਿਉਂਕਿ ਆਇਆ ਨਾ ਕੰਮ ਕਾਫੀ ਟਾਈਮ ਕੰਮ ਬੰਦ ਰਿਹਾ ਸਾਡਾ, ਤੇ ਉਹ ਵੀ ਬੁਟੀਕ ਦਾ ਥੋੜਾ ਕੰਮ ਜ਼ਿਆਦਾ ਸੀਗਾ, ਉਹਦੇ ਕਰਕੇ ਸਾਡਾ ਕੰਮ ਘੱਟ ਰਿਹਾ ਹੈ।
ਬਹੁਤ ਘੱਟ ਆਉਂਦੇ ਆ।
ਤੇ ਫਿਰ ਮੇਰੇ ਕੋਲ ਟਾਈਮ ਨਹੀਂ ਤਾਂ ਹੁੰਦਾ ਇੰਨਾ ਵੀਡੀਓ ਬਣਾਉਣ ਦਾ, ਤੇ ਇਹ ਵੀ ਇਕੱਲੇ ਕਿੱਦਾਂ ਬਣਾ ਸਕਦੇ ਤੇ, ਹਨਾ? ਤੇ ਚਲੋ ਠੀਕ ਹੈ ਦੋਸਤੋ, ਹੁਣ ਮੈਂ ਬਣਾ ਲਵਾਂ ਰੋਟੀ, ਜੇ ਖਾਣੀ ਆ ਤਾਂ ਤੁਸੀਂ ਆ ਜਿਓ। ਓਕੇ ਜੀ, ਬਾਏ ਬਾਏ। ਗਰਮੀ ਬਹੁਤ ਜ਼ਿਆਦਾ ਹੈ। ਬਾਏ ਬਾਏ ਜੀ।